ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਮੇਰੇ geyan te kahaniyan ਵਾਲੇ ਚੈਨਲ ਦੇ ਵਿੱਚ ਵੀਡੀਓ ਦੇਖ ਰਹੇ ਹੋ ਤੇ ਮੈਂ ਹਾਂ ਜਸਪ੍ਰੀਤ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੈਨੂੰ ਸਬਸਕ੍ਰਾਈਬ ਕਰ ਦਿਓ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਾਡੇ ਦੋਸਤ ਹਨ ਪੰਛੀ। ਪਸ਼ੂਆਂ ਦੇ ਵਿਚਕਾਰ ਤਾਂ ਮਨੁੱਖ ਸ਼ੁਰੂ ਤੋਂ ਹੀ ਜਿਉਂਦਾ ਆਇਆ ਹੈ, ਪਰ ਆਦਮੀ ਪੰਛੀ ਦੇ ਬਿਨਾਂ ਨਹੀਂ ਜੀ ਸਕਦਾ। ਇਹ ਕਹਿਣਾ ਸੀ ਪ੍ਰਸਿੱਧ ਪੰਛੀ ਮਾਹਿਰ ਡਾਕਟਰ ਸਲੀਮ ਅਲੀ ਦਾ। ਧਰਤੀ 'ਤੇ ਜਦੋਂ ਮਨੁੱਖ ਆਇਆ ਹੋਵੇਗਾ ਤਾਂ ਸਭ ਤੋਂ ਪਹਿਲਾਂ ਉਹ ਪੰਛੀਆਂ ਵੱਲ ਹੀ ਆਕਰਸ਼ਿਤ ਹੋਇਆ ਹੋਵੇਗਾ। ਮਨੁੱਖ ਨੇ ਪੰਛੀਆਂ 'ਚ ਆਹਾਰ, ਸ਼ਿਕਾਰ ਅਤੇ ਮਨੋਰੰਜਨ ਤੋਂ ਇਲਾਵਾ ਉਹਨਾਂ ਦੀ ਸੁੰਦਰਤਾ ਨੂੰ ਵੀ ਕਾਫੀ ਨੇੜੇ ਤੋਂ ਦੇਖਿਆ ਹੋਵੇਗਾ। ਇਸ ਲਈ ਇਹ ਗੱਲ ਤਾਂ ਤੈਅ ਹੈ ਕਿ ਮਨੁੱਖ ਅਤੇ ਪੰਛੀ ਦਰਮਿਆਨ ਇੱਕ ਅਟੁੱਟ ਰਿਸ਼ਤਾ ਰਿਹਾ ਹੈ। ਹਾਲਾਂਕਿ ਮਨੁੱਖੀ ਕਰੂਰਤਾ ਦੇ ਪੰਛੀ ਸ਼ਿਕਾਰ ਵੀ ਹੋਏ ਹਨ। ਉਹਨਾਂ ਦੀਆਂ ਕਈ ਕਿਸਮਾਂ ਨਸ਼ਟ ਹੋ ਗਈਆਂ ਹਨ, ਪਰ ਫਿਰ ਵੀ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲੇ ਮਿਸਰ ਇਜਿਪਟ 'ਚ ਮਿਲੀਆਂ ਪੁਰਾਣੀਆਂ ਕਬਰਾਂ 'ਚ ਪੰਛੀ ਦੀਆਂ ਮੂਰਤੀਆਂ ਪ੍ਰਾਚੀਨ ਮਨੁੱਖ ਦੇ ਪੰਛੀ ਪ੍ਰੇਮ ਨੂੰ ਉਜਾਗਰ ਕਰਦੀਆਂ ਹਨ। ਹਜ਼ਾਰਾਂ ਸਾਲ ਤੋਂ ਪਾਲੇ ਜਾ ਰਹੇ ਹਨ ਪੰਛੀ। ਪਸ਼ੂ ਪੰਛੀ ਪਾਲਣਾ ਮਨੁੱਖ ਦਾ ਪੁਰਾਣਾ ਸ਼ੌਕ ਰਿਹਾ ਹੈ। ਭਾਰਤ 'ਚ ਕੋਈ ਪੰਜ ਹਜ਼ਾਰ ਸਾਲ ਪਹਿਲਾਂ ਜੰਗਲੀ ਮੁਰਗੇ ਗੈਲਸ ਨੂੰ ਪਾਲੇ ਜਾਣ ਦੇ ਪ੍ਰਮਾਣ ਮਿਲੇ ਹਨ। ਮੁਰਗੀ ਪਾਲਣ ਮਨੁੱਖ ਦਾ ਸ਼ੁਰੂ ਤੋਂ ਹੀ ਧੰਦਾ ਰਿਹਾ ਹੈ, ਜਿਸ ਦੇ ਆਂਡੇ ਅਤੇ ਮਾਸ ਦੋਵੇਂ ਹੀ ਆਹਾਰ 'ਚ ਵਰਤੇ ਜਾਂਦੇ ਹਨ। ਅੱਜ ਵੀ ਸੰਸਾਰ 'ਚ ਇਸ ਵੰਸ਼ ਨੂੰ ਸਭ ਤੋਂ ਵੱਧ ਪਾਲਿਆ ਜਾਂਦਾ ਹੈ। ਪੂਰੀ ਦੁਨੀਆ 'ਚ ਅੱਜ ਇਹਨਾਂ ਦੀ ਗਿਣਤੀ ਦਸ ਅਰਬ ਤੋਂ ਵੱਧ ਹੈ, ਭਾਵ ਕਿ ਮਨੁੱਖ ਤੋਂ ਕਿਤੇ ਵੱਧ। ਇਹਨਾਂ ਮੁਰਗਿਆਂ ਤੋਂ ਪ੍ਰਤੀ ਸਾਲ ਕਰੋੜਾਂ ਆਂਡੇ ਭੋਜਨ ਦੇ ਰੂਪ 'ਚ ਕੰਮ ਲਏ ਜਾਂਦੇ ਹਨ। ਚੌਕੀਦਾਰ ਪੰਛੀ। ਮਨੁੱਖ ਨੇ ਪੰਛੀ ਦੀ ਨਾ ਸਿਰਫ ਆਹਾਰ ਦੇ ਰੂਪ 'ਚ ਹੀ ਵਰਤੋਂ ਕੀਤੀ ਹੈ, ਸਗੋਂ ਉਹ ਇਹਨਾਂ ਤੋਂ ਚੌਕੀਦਾਰੀ ਵੀ ਕਰਵਾਉਂਦਾ ਹੈ। ਲੰਬੇ ਚੌੜੇ ਡੀਲ ਡੋਲ ਵਾਲੇ ਪੰਛੀ ਸ਼ਤਰਮੁਰਗ ਤੋਂ ਅਫਰੀਕਾ 'ਚ ਇਹ ਕੰਮ ਲਿਆ ਜਾਂਦਾ ਹੈ। ਭਾਰਤ ਦੇ ਕਿਸਾਨ ਵੀ ਆਪਣੇ ਖੇਤਾਂ 'ਚ ਰਖਵਾਲੀ ਦੇ ਲਈ ਸਾਰਸ ਪਾਲਦੇ ਹਨ। ਕਈ ਪੰਛੀਆਂ ਨੂੰ ਉਹਨਾਂ ਦੇ ਨਰਮ ਖੰਭਾਂ ਦੇ ਲਈ ਪਾਲਿਆ ਜਾਂਦਾ ਹੈ, ਜਿਸ ਨਾਲ ਹੈਟ ਬਣਾਏ ਜਾਂਦੇ ਹਨ। ਸੰਦੇਸ਼ ਪਹੁੰਚਾਉਂਦੇ ਸਨ ਪੰਛੀ। ਕਬੂਤਰਾਂ ਨੂੰ ਮਨੁੱਖ ਨੇ ਆਪਣੇ ਮਨੋਰੰਜਨ ਦੇ ਲਈ ਨਹੀਂ ਪਾਲਿਆ, ਸਗੋਂ ਪ੍ਰਾਚੀਨ ਕਾਲ 'ਚ ਉਹ ਇਸ ਤੋਂ ਸੰਦੇਸ਼ ਵਾਹਕ ਦੇ ਰੂਪ 'ਚ ਵੀ ਕੰਮ ਲੈਂਦੇ ਸਨ। ਕਬੂਤਰ ਪਾਲਣਾ ਏਸ਼ੀਆ ਅਤੇ ਯੂਰਪ ਦੇ ਕਈ ਦੇਸ਼ਾਂ 'ਚ ਹੁੰਦਾ ਹੈ। ਇੰਗਲੈਂਡ 'ਚ ਦੌੜ ਦੇ ਲਈ ਇੱਕ ਵਿਸ਼ੇਸ਼ ਨਸਲ ਦਾ ਕਬੂਤਰ ਰੇਸਿੰਗ ਪੀਜਨ ਤਿਆਰ ਕੀਤਾ ਗਿਆ ਹੈ। ਇਸ ਨਸਲ ਦਾ ਪੀਟਰ ਹਾਊਸ ਨਾਂ ਦਾ ਕਬੂਤਰ ਆਪਣੇ ਭਾਰ ਤੋਂ ਦਸ ਗੁਣਾ ਸੋਨ ਦੀ ਕੀਮਤ 'ਚ ਵਿਕਿਆ ਸੀ। ਫਸਲਾਂ ਦੇ ਰੱਖਿਅਕ। ਰੰਗ ਬਰੰਗੀਆਂ ਚਿੜੀਆਂ ਅਤੇ ਕਈ ਹੋਰ ਪੰਛੀ ਫਸਲਾਂ ਨੂੰ ਨਸ਼ਟ ਕਰਨ ਵਾਲੇ ਕੀੜੇ ਪਤੰਗਿਆਂ ਨੂੰ ਆਪਣਾ ਆਹਾਰ ਬਣਾ ਕੇ ਫਸਲਾਂ ਨਸ਼ਟ ਹੋਣ ਤੋਂ ਬਚਾਉਂਦੇ ਹਨ। ਇਹਨਾਂ ਤੋਂ ਇਲਾਵਾ ਕਾਂ, ਚੀਲ, ਬਾਜ਼ ਅਤੇ ਉੱਲੂ ਵਰਗੇ ਪੰਛੀ ਚੂਹਿਆਂ ਨੂੰ ਖਾ ਕੇ ਅਨਾਜ ਨੂੰ ਬਚਾਉਂਦੇ ਹਨ, ਤਾਂ ਕਈ ਪੰਛੀ ਅਜਿਹੇ ਵੀ ਹਨ ਜੋ ਖੇਤਾਂ ਤੋਂ ਅਨਾਜ ਤੋਂ ਦਾਣੇ ਚੁਰਾਉਣ 'ਚ ਮਾਹਿਰ ਹਨ। ਯੂਲਿਆ ਨਾਂ ਦਾ ਲਾਲ ਚੁੰਝ ਵਾਲਾ ਪੰਛੀ ਅਫਰੀਕਾ 'ਚ ਇਕੱਲਾ ਹੀ ਹਰ ਸਾਲ ਕਰੋੜਾਂ ਡਾਲਰਾਂ ਦਾ ਅਨਾਜ ਚੁਰਾ ਲੈ ਜਾਂਦਾ ਹੈ। ਤੋਤਾ ਅਤੇ ਕਬੂਤਰ, ਮੈਨਾ, ਤਿੱਤਰ ਅਤੇ ਬਟੇਰ ਆਦਿ ਅਜਿਹੇ ਪੰਛੀ ਹਨ ਜਿਨ੍ਹਾਂ ਨੂੰ ਪਾਲਿਆ ਵੀ ਜਾਂਦਾ ਹੈ। ਮਨੁੱਖ ਵਰਗੀ ਆਵਾਜ਼ ਕੱਢਣ 'ਚ ਮਾਹਿਰ। ਪਹਾੜੀ ਮੈਨਾ ਤਾਂ ਮਨੁੱਖ ਦੀ ਆਵਾਜ਼ ਕੱਢਣ 'ਚ ਮਾਹਿਰ ਹੈ। ਉਂਝ ਵੱਧ ਤੋਂ ਵੱਧ ਸ਼ਬਦਾਂ ਨੂੰ ਬੋਲਣ ਵਾਲਿਆਂ 'ਚ ਵਿਸ਼ਵ ਰਿਕਾਰਡ ਪਰਡੂਲ ਨਾਂ ਦੇ ਅਫਰੀਕੀ ਤੋਤੇ ਦਾ ਹੈ, ਜੋ ਅੱਠ ਸੌ ਮਨੁੱਖੀ ਸ਼ਬਦਾਂ ਨੂੰ ਸਾਫ਼-ਸਾਫ਼ ਬੋਲ ਲੈਂਦਾ ਸੀ। ਕਈ ਦੇਸ਼ਾਂ 'ਚ ਪੰਛੀ ਨੂੰ ਭਗਵਾਨ ਦਾ ਪ੍ਰਤੀਕ ਵੀ ਮੰਨਿਆ ਗਿਆ ਹੈ। ਯੂਨਾਨ 'ਚ ਗਰੁੜ ਪੰਛੀ ਦੇ ਪ੍ਰਤੀ ਕਾਫੀ ਸਨਮਾਨ ਹੈ। ਭਾਰਤ 'ਚ ਵੀ ਨੀਲਕੰਠ ਨੂੰ ਸ਼ੰਕਰ ਦਾ ਪ੍ਰਤੀਕ ਸਰੂਪ ਮੰਨਿਆ ਗਿਆ ਹੈ। ਪਿੱਤਰ ਪੱਖ 'ਤੇ ਕਾਂ ਸਾਡੇ ਇੱਥੇ ਵਿਸ਼ੇਸ਼ ਸ਼ਰਧਾ ਦੇ ਪਾਤਰ ਅਤੇ ਮਹਿਮਾਨ ਬਣ ਜਾਂਦੇ ਹਨ। ਇਹਨਾਂ 'ਚ ਟੋਡ, ਕਾਲਾ ਕਾਂ, ਕਾਗਲਾ, ਜੋ ਕਿ ਬਹੁਤ ਹੀ ਘੱਟ ਨਜ਼ਰ ਆਉਂਦਾ ਹੈ, ਸ਼ਰਾਧ ਪੱਖ 'ਚ ਹੀ ਕਦੇ ਕਿਤੇ ਦਿਖਾਈ ਦਿੰਦਾ ਹੈ। ਰਾਸ਼ਟਰੀ ਪ੍ਰਤੀਕ ਹੈ ਪੰਛੀ। ਭਾਰਤ 'ਚ ਜਿਸ ਤਰ੍ਹਾਂ ਨਾਲ ਕੌਮੀ ਪੰਛੀ ਮੋਰ ਹੈ, ਠੀਕ ਉਸੇ ਤਰ੍ਹਾਂ ਨਾਲ ਕਈ ਦੇਸ਼ਾਂ 'ਚ ਵੀ ਰਾਸ਼ਟਰੀਅਤਾ ਦੇ ਪ੍ਰਤੀਕ ਪੰਛੀ ਹਨ। ਉਂਝ ਦੇਖਿਆ ਜਾਵੇ ਤਾਂ ਮਨੁੱਖ ਨੇ ਜਿੱਥੇ ਪੰਛੀਆਂ ਨੂੰ ਸਰਪ੍ਰਸਤੀ ਦਿੱਤੀ ਹੈ, ਉੱਥੇ ਦੂਸਰੇ ਪਾਸੇ ਇਹਨਾਂ ਦੀਆਂ ਹਜ਼ਾਰਾਂ ਕਿਸਮਾਂ ਨੂੰ ਆਪਣਾ ਆਹਾਰ ਬਣਾ ਕੇ ਹਮੇਸ਼ਾ ਹਮੇਸ਼ਾ ਲਈ ਅਲੋਪ ਕਰ ਦਿੱਤਾ। ਜੈਸਲਮੇਰ ਦੇ ਰੇਤਲੇ ਮੈਦਾਨਾਂ 'ਚ ਦੂਰ ਦੇਸ਼ਾਂ ਤੋਂ ਆਉਣ ਵਾਲੇ ਤਿਲੋੜ ਪੰਛੀਆਂ ਨੂੰ ਅਰਬ ਦੇ ਸ਼ਹਿਜ਼ਾਦਿਆਂ ਨੇ ਸ਼ਿਕਾਰ ਕਰਕੇ ਲਗਭਗ ਖਤਮ ਹੀ ਕਰ ਦਿੱਤਾ ਸੀ, ਪਰ ਹੁਣ ਇਹਨਾਂ ਦੇ ਸ਼ਿਕਾਰ 'ਤੇ ਪੂਰੀ ਤਰ੍ਹਾਂ ਨਾਲ ਪਾਬੰਦੀ ਹੈ। ਉੱਥੇ ਮੋਰਾਂ ਦੇ ਨਾਲ ਵੀ ਇਹ ਹੈ ਕਿ ਇਹਨਾਂ ਦੇ ਖੰਭ ਅਤੇ ਮਾਸ ਦੇ ਲਈ ਇਹਨਾਂ ਦੀ ਹੱਤਿਆ ਦਾ ਸਿਲਸਿਲਾ ਜਾਰੀ ਹੈ। ਸ਼ਿਕਾਰ ਦੀ ਪ੍ਰਵਿਰਤੀ ਦੀ ਵਜ੍ਹਾ ਨਾਲ ਹੀ ਮਨੁੱਖ ਨੇ ਲੱਖਾਂ ਸਾਲਾਂ ਪਹਿਲਾਂ ਪਣਪੇ ਗ੍ਰੇਟ ਔਕ ਅਤੇ ਡੋਡੋ ਨਾਂ ਦੇ ਪੰਛੀਆਂ ਦੀਆਂ ਨਸਲਾਂ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਖਤਮ ਕਰ ਦਿੱਤਾ। ਮੇਰੇ ਚੈਨਲ 'ਤੇ ਜਾ ਕੇ ਇੱਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਵੀ ਦੇਖਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਲੱਗਦੀਆਂ ਪਈਆਂ ਤੁਹਾਨੂੰ ਵੀਡੀਓਜ਼। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।